ਕੱਲ੍ਹ ਮੈਨੂੰ ਇੱਕ ਮੁੰਡੇ ਦੇ ਮੈਸੇਜ ਆਏ ਜੋ Indi Jaswal ਨੂੰ ਬੜੇ ਕਰੀਬ ਨਾਲ ਜਾਣਦਾ ਹੈ। ਉਹਨੇ ਮੈਨੂੰ ਦੱਸਿਆ ਕਿ ਮੈਡਮ, ਇਹ ਪੰਜਾਹ ਸਾਲ ਦੀ ਇੱਕ ਬੁੱਢੀ ਨਾਲ ਰਹਿੰਦਾ। ਉਹ ਬੁੱਢੀ ਦੇ ਕਹਿੰਦਾ ਪੱਚੀ ਪੱਚੀ ਸਾਲ ਦੀਆਂ ਦੋ ਕੁੜੀਆਂ, ਇੱਕ ਕੁੜੀ ਪੱਚੀ ਸਾਲ ਦੀ ਹੈ, ਦੂਜੀ ਬਾਈ ਤੇਈ ਸਾਲ ਦੀ ਹੋਣੀ ਆ। ਮੈਂ ਕਿਹਾ ਓਕੇ। ਕਹਿੰਦਾ ਇਹਨੇ ਕਾਫੀ ਕੁੜੀਆਂ ਦਾ ਸ਼ੋਸ਼ਣ ਕੀਤਾ ਉੱਥੇ ਸਰੀ ਦੇ ਵਿੱਚ। ਇਹਨੇ ਇੱਕ ਬੜੀ ਸਟੂਡੈਂਟ ਕੁੜੀਆਂ ਨਾਲ ਫਿਜ਼ੀਕਲ ਰਿਲੇਸ਼ਨਸ ਬਣਾਏ ਕਿ ਮੈਂ ਤੁਹਾਨੂੰ ਪੀਆਰ ਕਰਾਉਂਗਾ, ਮੈਂ ਪੱਕਾ, ਮੈਂ ਤੇਰੇ ਨਾਲ ਵਿਆਹ ਕਰੂੰਗਾ, ਮੈਂ ਤਾਂ ਛੜਾ ਹੀ ਹੈ। ਪਰ ਮੁੜ ਕੇ ਕਹਿੰਦਾ ਉਹਨਾਂ ਨੂੰ ਕਚਾਨੀ ਦੇ ਗਿਆ। ਚਲੋ ਕੁੜੀਆਂ ਨੇ ਡਰਦੀਆਂ ਨੇ, ਕਿਸੇ ਨੇ ਵੀ ਤੇ ਕੋਈ ਇਦਾਂ ਦਾ ਰੇਪ ਦਾ ਜਾਂ ਕੋਈ ਕੇਸ ਨਹੀਂ ਕੀਤਾ, ਕਿ ਸਟੂਡੈਂਟ ਕੁੜੀਆਂ ਵੈਸੇ ਵੀ ਡਰ ਜਾਂਦੀਆਂ ਵੀ ਸਾਡੀ ਪੀਆਰ 'ਚ ਫਰਕ ਨਾ ਪਵੇ। ਕਹਿੰਦਾ ਇਹ ਜਿਹੜੀ ਲੇਡੀ ਨਾਲ ਰਹਿੰਦਾ ਹੈ, ਬੁੱਢੀ ਜਨਾਨੀ ਹੈ, ਉਹਦੇ ਨਾਲ ਅਕਸਰ 'ਚ ਉਹਦੇ ਨਾਲ ਹੀ ਕਾਰ 'ਚ ਘੁੰਮਦਾ ਹੈ, ਉਹਦੇ ਹੀ ਕਾਰ 'ਚ ਬੈਠਾ ਹੁੰਦਾ। ਇਹ ਆਪ ਪੱਕਾ ਨਹੀਂ ਹੈ। ਜਿਹੜਾ ਉਹਦੇ ਨੇ ਵੀਡੀਓ 'ਚ ਦਿਖਾ ਰਿਹਾ ਸੀ ਨਾ, ਮੇਰਾ ਡਰਾਈਵਿੰਗ ਲਾਇਸੈਂਸ ਦੇਖੋ, ਡਰਾਈਵਿੰਗ ਲਾਇਸੈਂਸ ਤਾਂ ਸਟੂਡੈਂਟ ਵੀ ਇੱਥੇ ਆ ਕੇ ਲੈ ਲੈਂਦੇ ਆ। ਜੇ ਤੁਸੀਂ ਪੱਕੇ ਨੇ ਹੋ ਇਸ ਕੰਟਰੀ 'ਚ, ਵਿਜ਼ਟਰ ਵੀਜ਼ੇ ਤੇ ਆਏ ਹੋ, ਤਾਂ ਤੁਸੀਂ ਡਰਾਈਵਿੰਗ ਲਾਇਸੈਂਸ ਲੈ ਸਕਦੇ ਹੋ। ਇਹ ਇਹ ਨਹੀਂ ਕਿ ਤੁਸੀਂ ਪੱਕੇ ਹੋ ਤਾਂ ਲੈ ਸਕਦੇ ਹੋ, ਪਰ ਜਿਹੜਾ ਹੈਲਥ ਕਾਰਡ ਹੁੰਦਾ ਉਹ ਪੱਕੇ ਬੰਦਿਆਂ ਨੂੰ ਮਿਲਦਾ। ਫਿਰ ਇਹ ਪਾਸਪੋਰਟ ਦੇ ਉੱਪਰੋਂ ਕਹਿ ਰਿਹਾ ਮੈਂ ਅੱਜ ਮੇਰਾ ਕੈਨੇਡੀਅਨ ਪਾਸਪੋਰਟ ਜੀ, ਮੇਰਾ ਕੈਨੇਡੀਅਨ ਪਾਸਪੋਰਟ, ਇੱਦਾਂ ਕਰੀ ਜਾ ਰਿਹਾ। ਮੈਂ ਤੁਹਾਨੂੰ ਫੋਟੋ ਦਿਖਾਊਂਗਾ, ਪਰ ਇਹਨੇ ਫੋਟੋ ਨਹੀਂ ਦਿਖਾਈ। ਫਿਰ ਇਹਨੇ ਇੱਕ ਕੁੜੀ ਆ, ਉਹਦੇ ਨਾਲ ਕਾਫੀ ਲੰਬਾ ਇਹਦਾ ਚੱਕਰ ਸੀ। ਇਹਨੂੰ ਨੂੰ ਵਿਆਹ ਦੇ ਝਾਂਸੇ 'ਚ ਦੇ ਕੇ ਉਹ ਕੁੜੀ ਨਾਲ ਜੋ ਇਹਨੇ ਕੁਛ ਕੀਤਾ, ਹੁਣ ਅਸੀਂ ਉਹਦੇ ਬਸ ਬਹੁਤ ਨੇੜੇ ਆ, ਅਸੀਂ ਉਹਦੀ ਫੈਮਿਲੀ ਦੇ ਪਹੁੰਚਣ ਵਾਲੇ ਆ। ਉਸ ਤੋਂ ਬਾਅਦ ਪੂਰਾ ਚਿੱਠਾ ਤੁਹਾਨੂੰ ਸਾਡੇ ਇੱਕ, ਮੈਂ ਬੰਦੇ ਦਾ ਨਾਮ ਨਹੀਂ ਲੈਣਾ, ਉਸ ਬੰਦੇ ਨੇ ਪ੍ਰੋਪਰਲੀ ਵੀਡੀਓ ਬਣਾ ਕੇ ਪਾਣੀ, ਉਹਦਾ ਇਹਦਾ ਚਿੱਠਾ ਦੱਸਣਾ। ਸੋ ਇਹ ਬੰਦਾ ਸਰੇਆਮ ਸੋਸ਼ਲ ਮੀਡੀਆ ਤੇ ਧਮਕੀ ਦਿੰਦਾ, ਨੈਂਸੀ ਇਹ ਦੇਖੀ ਤੇਰਾ ਬੰਦਾ ਕੀ ਦੇਖ। ਇਹਨੂੰ ਸਾਰਾ ਪਤਾ ਮੈਂ ਕਿੱਥੇ ਰਹਿੰਦੀ ਆ। ਇਹਦੇ ਕੋਲ ਮੇਰਾ ਫੋਨ ਨੰਬਰ ਵੀ ਹੈ, ਇਹਦੇ ਕੋਲ ਮੇਰਾ ਐਡਰੈਸ ਵੀ ਹੈ, ਇਹਦੇ ਕੋਲ ਮੇਰਾ ਸ਼ਹਿਰ ਦਾ ਨਾਮ ਵੀ ਹੈ, ਪਰ ਇਹਦੀ ਔਕਾਤ ਨਹੀਂ ਹੈ ਇਹ ਮੈਨੂੰ ਹੱਥ ਵੀ ਲਾ ਜੇ, ਕਿਉਂਕਿ ਇਹ ਕੁੱਤਾ ਹੈ, ਜੋ ਗਰਸਤੇ ਉਹ ਬਰਸਤੇ ਨਹੀਂ ਹੈ। ਮੈਂ ਤਾਂ ਚਾਹੁੰਦੀ ਹਾਂ ਕਿ ਮੇਰੇ ਦਰਾਂ ਤੱਕ ਆਵੇ। ਔਰ ਕੁੱਤੇ ਨੂੰ ਕਹਿੰਦੇ ਨਾ, ਕੁੱਤੇ ਨੂੰ ਉੱਥੇ ਫਿਰ ਭਜਾਉਣ ਵਾਸਤੇ ਬੋਟੀ ਪਾਉਣੀ ਪੈਂਦੀ ਆ। ਹੁਣ ਬੋਟੀ ਤੈਨੂੰ ਪਾਤੀ ਹੈ ਕੁੱਤਿਆ, ਤੂੰ ਆ ਜਾ, ਜੇ ਸੁੱਕਾ ਮੁੜ ਗਿਆ ਤਾਂ ਤਾਂ ਨਾਮ ਲਈ। ਜੇ ਤੈਨੂੰ ਤੂੰ ਬਹੁਤ ਸ਼ੌਂਕ ਹੈ ਨਾ, ਸ਼ੌਂਕ ਨਾਲ ਕਹਿੰਦਾ ਕੈਨੇਡਾ ਪੁਲਿਸ ਮੇਰਾ ਕੀ ਕਰ ਲੂ, ਕੀ ਕਰ ਲੂ, ਤੈਨੂੰ ਕੈਨੇਡਾ ਪੁਲਿਸ ਹੀ ਦੱਸੂਗੀ ਕਿ ਕੈਨੇਡੀਅਨ ਪੁਲਿਸ ਕੀ ਕਰ ਸਕਦੀ ਹੈ। ਸੋ ਕੁਛ ਕੁ ਸਾਲ ਪਹਿਲੇ ਇਹ ਆਪਣੀ ਮਾਂ ਦੇ ਖਿਲਾਫ ਇੰਨੀਆਂ ਗੰਦੀਆਂ ਵੀਡੀਓ ਪਾਉਂਦਾ ਹੁੰਦਾ ਸੀ, ਮੇਰੀ ਮਾਂ ਗੰਦੀ ਕਹਿੰਦਾ, ਮੇਰਾ ਪਰਿਵਾਰ ਕੁੱਤਾ, ਮੇਰਾ ਪਰ ਰੋ ਰੋ ਕੇ ਇਹ ਇਮੋਸ਼ਨਲ, ਜਿਨ੍ਹਾਂ ਨੇ ਉਹ ਵੀਡੀਓ ਦੇਖੀ ਉਹਨਾਂ ਨੂੰ ਪਤਾ ਹੋਣਾ। ਹੁਣ ਇਹ ਕਹਿੰਦਾ ਹੈ ਉਸ ਵੀਡੀਓ 'ਚ ਮੇਰੀ ਮਾਂ ਤਾਂ ਇੱਥੇ ਹੈ ਕੈਨੇਡਾ। ਕਿੱਥੇ ਹੈ ਤੇਰੀ ਮਾਂ? ਉਹ ਜਿਹੜੇ ਪਿੰਡ ਦਾ ਤੂੰ ਨਾਂ ਲੈਣਾ, ਉੱਥੇ ਮੁੰਡੇ ਨੇ ਪਰਸੋਂ ਤੇਰੀ ਮਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਹੈ। ਪਿੰਡ 'ਚ ਬੈਠੀ ਹੈ ਤੇਰੀ ਮਾਂ। ਉਹ ਕੰਜਰਾ, ਤੇਰੀ ਇੱਜ਼ਤ ਕੀ ਹੈ ਪਿੰਡ ਵਿੱਚ? ਕੋਈ ਵੀ ਗਵਾਂਢ ਵੀ ਤੁਹਾਨੂੰ ਮੂੰਹ ਨਹੀਂ ਲਾਉਂਦਾ। ਤੂੰ ਇੰਨਾ ਗੰਦ ਪਾ ਕੇ ਉਸ ਪਿੰਡ 'ਚੋਂ, ਪੰਜਾਬ 'ਚੋਂ ਇੰਨਾ ਗੰਦ ਪਾ ਕੇ ਨਿਕਲਿਆ। ਫਿਰ ਚੱਲ ਤੂੰ ਮੈਨੂੰ ਕਹਿ ਰਿਹਾ ਬਾਹਮਣੀ ਹੈ, ਇਹ ਬਾਹਮਣੀ ਹੈ, ਇਹਦਾ ਮਤਲਬ ਤੂੰ ਬਾਹਮਣਾਂ ਨੂੰ ਗਾਲਾਂ ਕੱਢ ਰਿਹਾ, ਤੂੰ ਹਿੰਦੂ ਕੌਮ ਨੂੰ ਟਾਰਗੇਟ ਕਰ ਰਿਹਾ। ਤੂੰ ਹਿੰਦੂ, ਜੇ ਜੇ ਤੂੰ ਕਹਿੰਦਾ ਨਾ ਮੈਂ ਬਾਹਮਣੀ ਆ, ਪਰ ਹੈ ਤਾਂ ਮੈਂ ਇਨਸਾਨ ਆ, ਮੈਂ ਲੇਡੀ ਆ, ਧੀ ਆ ਕਿਸੇ ਦੀ, ਕਿਸੇ ਦੀ ਭੈਣ ਆ ਕਿਸੇ। ਪਰ ਤੇਰੇ ਵਰਗੀ ਗੰਦੀ ਔਲਾਦ, ਸਾਲਾ ਨਾ ਮਜ਼ਾ ਨਾ ਸਵਾਦ, ਗੰਦੀ ਔਲਾਦ। ਤੇਰੀ ਮਾਂ ਤਾਂ ਤੈਨੂੰ ਜਨਮ ਦੇ ਕੇ ਆਪਣੀ ਕੁੱਖ ਨੂੰ ਗਾਲਾਂ ਕੱਢ ਰਹੀ ਆ, ਤੇਰੀ ਭੈਣ, ਤੇਰਾ ਪੂਰਾ ਟੱਬਰ ਤੈਨੂੰ ਗਾਲਾਂ ਕੱਢਦਾ।
ਤੂੰ ਸੋਸ਼ਲ ਮੀਡੀਆ ਤੇ ਨਾ ਜ਼ੋਰ ਲਾ ਲਾ, ਜਿਹੜੇ ਤੈਨੂੰ ਜਾਲੀ ਖਾਲਿਸਤਾਨੀ ਨੇ ਤੇਰੇ ਮੂੰਹ 'ਚ ਨੋਟ ਪਾਏ ਆ ਨਾ ਕਿ ਨੈਂਸੀ ਦਾ ਕੁਝ ਕਰ ਨਹੀਂ ਪਾ ਰਹੇ, ਨੈਂਸੀ ਦਾ ਕੁਝ ਲੂਪ ਹੋਲ ਨਹੀਂ ਮਿਲ ਰਿਹਾ, ਨੈਂਸੀ ਨੂੰ ਕਿਵੇਂ ਸਮਾਜ 'ਚ ਬਦਨਾਮ ਕਰੀਏ ਯਾਰ ਇਹਦਾ, ਹਾਂ ਜਨਾਨੀ ਹੈ, ਕਰੈਕਟਰ ਤੇ ਉਂਗਲ ਚੱਕੋ, ਕਹਿ ਦੋ ਇਹ ਸਿੱਖ ਨਹੀਂ ਬਾਹਮਣੀ ਹੈ। ਸੋ ਜਿਹੜਾ ਵੀ ਸਿੱਖ ਬੰਦਾ ਇਹ ਜਾਲੀ ਖਾਲਿਸਤਾਨੀਆਂ ਦੇ ਖਿਲਾਫ ਲੜੇਗਾ, ਫਾਈਟ ਕਰੇਗਾ, ਇਹ ਉਹੀ ਸਿੱਖ ਨੂੰ ਕਹਿਣਗੇ ਤੂੰ ਸਿੱਖ ਹੀ ਨਹੀਂ ਹੈ ਜੀ, ਤੂੰ ਤਾਂ ਡੁਪਲੀਕੇਟ ਸਿੱਖ ਆ, ਤੂੰ ਮੁਸਲਮ ਆ, ਤੂੰ ਤਾਂ ਬਾਹਮਣੀ ਹੈ। ਇਹ ਆਹ ਕੁਛ ਕਰ ਰਿਹਾ, ਕੱਲੀ ਮੇਰੇ ਨਾਲ ਨਹੀਂ ਹੋ ਰਿਹਾ। ਜਿੰਨੇ ਖਾ- ਜਾਲੀ ਖਾਲਿਸਤਾਨੀਆਂ ਦੇ ਖਿਲਾਫ ਜਿੰਨੇ ਲੋਕ ਜੰਗ ਲੜ ਰਹੇ ਆ, ਉਹ ਸਭ ਨੂੰ ਇਹ ਜਾਲੀ ਸਿੱਖ ਕਹਿ ਕੇ ਉਹਨਾਂ ਨੂੰ ਉਹਨੂੰ ਮੁਸਲਮਾਨ ਬਣਾ ਦਿੰਦੇ ਜਾਂ ਉਹਨਾਂ ਨੂੰ ਬਾਹਮਣ ਬਣਾ ਦਿੰਦੇ ਆ। ਸੋ ਲੋਕ ਬੜੇ ਸਮਾਰਟ ਆ, ਦੁਨੀਆ ਬੜੀ ਸਮਾਰਟ ਆ, ਦੁਨੀਆ ਦੇਖ ਰਹੀ ਹੈ। ਤੇਰੀ ਔਕਾਤ ਤੇਰੇ ਇਰਦ ਗਿਰਦ ਸਭ ਨੂੰ ਪਤਾ ਹੈ। ਤੈਨੂੰ ਸ਼ਰਮ ਆਣੀ ਚਾਹੀਦੀ, ਇੱਕ ਪੰਜਾਹ ਸਾਲ ਦੀ ਬੁੱਢੀ ਨਾਲ ਬੈਠਾ, ਵੈਸੇ ਬੁੱਢਾ ਤਾਂ ਤੂੰ ਵੀ ਹੈ।